ਤੁਸੀਂ ਮੰਨਦੇ ਹੋ ਇਸ ਗੱਲ ਨੂੰ ਸਵਾਲ ਜਾਕੜ ਸਾਹਿਬ ਇਹ ਦੱਸ ਦੇਣਾ ਮੈਨੂੰ ਸਬੂਤ ਦੇ ਦੇਣ ਜਾਕੜ ਸਾਹਿਬ ਕਿ ਕਿ ਕਾਰਬਨ ਕੇਜਰੀ ਵਾਲੀ ਜਿਹਾ ਕੋਈ ਅੰਤ ਮੰਦੀ ਚੱਕੀ ਚ ਫੋਟੋ ਅਸੀਂ ਸਾਨੂੰ ਪਾਗਲ ਸਮਝ ਰੱਖਿਆ ਹੈਦਲਤ ਨਾ ਜਾਕੜ ਸਾਹਿਬ ਨਵੇਂ ਨਵੇਂ ਬੀਜਪੀ ਚ ਗਏ ਹੈ ਹਜੇ ਉਹਨਾਂ ਨੂੰ ਪ੍ਰੋਪਰ ਝੂਠ ਬੋਲਣਾ ਨਹੀਂ ਆਉਂਦਾ ਕੱਲ ਜਦੋਂ ਬੋਲ ਰਹੇ ਸੀ ਨਾ ਬੁੱਲ ਕੰਮ ਰਹੇ ਸੀ ਮੈਂ ਕਿਹਾ ਕੋਈ ਨਹੀਂ ਸਿੱਖ ਜਾਓਗੇ ਹੌਲੀ ਹੌਲੀ ਉੱਥੇ ਤਾਂ ਸਕ੍ਰਿਪਟ ਦਿੱਤੀ ਜਾਂਦੀ ਆਂ ਬੋਲ ਦਿਓ ਜਾ ਕੇ ਸੋ ਮੈਂ ਜਾਕੜ ਸਾਹਿਬ ਨਾਲ ਮੇਰੀ ਹਮਦਰਦੀ ਹੈ ਜਾਕੜ ਸਾਹਿਬ ਇਹ ਹੱਜੇ ਕੰਮ ਨਹੀਂ ਕਰ ਸਕਦੇ ਕਿ ਅਸੀਂ 15 ਅਗਸਤ ਦਾ 26 ਜਨਵਰੀ ਝਾਕੀ ਚ ਭਗਵੰਤ ਮਾਨ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਲੇ ਮੇਰੀ ਔਕਾਤ ਹੈ ਨਹੀਂ ਤੁਸੀਂ ਸਾਬਤ ਕਰ ਦਿਓ ਰਾਜਨੀਤੀ ਛੱਡ ਦੂੰਗਾ ਇਤੋਂ ਬਾਅਦ ਕਹਿ ਸਕਦਾ ਜਾਖੜ ਸਾਹਿਬ ਨੂੰ ਕਹੋ ਸਾਬਤ ਕਰ ਦੇਣ ਕਿਹੜੇ ਕਿਹੜੇ ਡਿਜ਼ਾਈਨ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਸਾਡਾ ਡਿਪਾਰਟਮੈਂਟ ਲੈ ਕੇ ਗਿਆ ਰਾਜਨੀਤੀ ਛੱਡ ਦੂੰਗਾ ਤੁਸੀਂ ਫੋਟੋ ਜਿੰਨ ਤੱਕ ਕਰਤੀ ਹੋ ਉਹਨਾਂ ਨੂੰ ਮੈਂ ਮੰਗ ਕਰੋਗੇ ਕਿ ਆਪਣੇ ਵੱਲੋਂ ਨਹੀਂ ਇਤੋਂ ਬਾਅਦ ਮੈਂ ਕੀ ਕਹਿ ਸਕਦਾ ਕਿ ਉਹ ਸਾਬਤ ਕਰ ਦੇਣ ਮੈਂ ਰਾਜਨੀਤੀ ਛੱਡ ਦੂੰਗਾ ਇਤੋਂ ਵੱਡੀ ਕੋਈ ਗੱਲ ਕਹਿ ਸਕਦੇ ਆ ਜੀ ਜਾਕੜ ਸਾਹਿਬ ਨੂੰ ਮੈਂ ਕਹਣਾ ਚਾਹੁੰਦਾ ਤੁਸੀਂ ਵੀ ਨਾ ਫਿਰ ਪੰਜਾਬ ਚ ਆਇਓ ਫਿਰ ਜੇ ਤੁਸੀਂ ਝੂਠੇ ਸਾਬਤ ਹੋਗੇ ਇਹ ਤੋਂ ਪਹਿਲਾਂ ਵੀ ਕਹਿੰਦੇ ਸੀ ਮੇਰੇ ਬਾਪੂ ਦੀ ਫੋਟੋ ਕਿਉਂ ਹੈ ਨਹੀਂ ਸੀ ਇੰਦਰਗੰਦੀ ਨਾਲ ਇੱਥੇ ਲੁਧਿਆਣੇ ਪੀਯੂ ਜਦੋਂ ਮੈਂ ਕੱਲੇ ਨੇ ਡਿਬੇਟ ਕੀਤੀ ਸੀ ਉਦੋਂ ਡਿਬੇਟਾਂ ਤੇ ਆਉਂਦੇ ਡਿਬੇਟਾਂ ਤੇ ਤਾਂ ਆਉਂਦੇ ਨਹੀਂ ਆਹੀ ਆਹੀ ਛੋਟੀ ਛੋਟੀ ਕਿਚਕਿਚ ਖਤਮ ਕਰਨ ਵਾਸਤੇ ਮੈਂ ਡਿਬੇਟ ਰੱਖੀ ਸੀ ਇੱਥੇ ਇੱਥੇ ਤਾਂ ਆਏ ਨਹੀਂ ਹੁਣ ਰੋਜ਼ ਆ ਆ ਕਿਹੜਾ ਬੰਨ ਹੋ ਗਿਆ ਕੇਜਰੀਵਾਲ ਤੇ ਭਗਵੰਦ ਮਾਨ ਨੇ ਫੋਟੋ ਲਾ ਲਈ ਤੇ ਨਾਲੇ ਇਹ ਕਹੀ ਜਾਂਦੇ ਆ ਪਹਿਲਾਂ ਵੀ 9 ਵਾਰ ਚਾਕੀ ਜਿਹੜੀ ਹੈ اپنی ਨਹੀਂ رکھی ਇਹਦਾ ਮਤਲਬ ਉਹਦੋਂ ਵਿਰੋਧ ਵੀ ਨਹੀਂ ਕੀਤਾ ਇਹਨਾਂ ਨੇ ਤੇ ਨੌਂ ਵਾਰ ਤਾਂ ਇਹੀ ਹੋਣਗੇ ਵਿੱਚੋਂ ਪੰਜ-ਸੱਤ ਵਾਰ ਤਾਂ ਹੋਣਗੇ ਤੇ ਇਹਦਾ ਮਤਲਬ ਇਹਨਾਂ ਨੇ ਝਾਕੀ ਦਾ ਵਿਰੋਧ ਵੀ ਨਹੀਂ ਕੀਤਾ ਤੇ ਅਸੀਂ ਤਾਂ ਹੁਣ ਝਾਕੀ ਕੱਢਾਂਗੇ 26 ਜਨਵਰੀ ਨੂੰ ਬਲਕਿ ਇੱਕ ਹੋਰ ਨਵਾਂ ਫੈਸਲਾ ਕੀਤਾ ਅਸੀਂ ਤਾਂ ਉਹ 20 ਜਨਵਰੀ ਨੂੰ ਝਾਕੀ ਪੰਜਾਬ ਭਵਨ ਦਿੱਲੀ ਲਿਆ ਕੇ ਖੜਾ ਦਾਂਗੇ ਅਸੀਂ ਤਾਂ ਉੱਥੇ ਰੋਜ਼ ਦਿੱਲੀ ਦੀਆਂ ਸੜਕਾਂ ਤੇ ਕੱਢਿਆ ਕਰਾਂਗੇ ਕਿ ਆਹ ਝਾਕੀ ਹੈ ਜੀ ਕਿ ਭਗਤ ਸਿੰਘ ਤੁਹਾਨੂੰ ਪਿਆਰਾ ਨਹੀਂ ਕਿ ਮਾਈ ਭਾਗੋ ਤੁਹਾਨੂੰ ਪਿਆਰੀ ਨਹੀਂ ਕਿ ਤੁਸੀਂ ਉਹਨਾਂ ਦੀ ਕੁਰਬਾਨੀਆਂ ਨੂੰ ਸਜਦਾ ਨਹੀਂ ਕਰਨਾ ਚਾਹੁੰਦੇ ਕਿ ਕਤਾਰ ਸਿੰਘ ਸਰਾਬਾ ਕਿ ਉਦਮ ਸਿੰਘ ਲਾਲਾ ਲਾਜਪਤ ਰਾਏ ਸੁਖਦੇਵ ਰਾਜਗੁਰੂ ਕੀ ਇਹ ਇਹ ਇਹਨਾਂ ਤੋਂ ਵੱਡੇ ਹੋਗੇ ਮੋਦੀ ਇਹ ਮੋਦੀ ਚੁਣਿਆ ਕਰੂਗਾ ਹੁਣ ਇਹ ਮੋਦੀ ਚੁਣਿਆ ਕਰੂਗਾ ਕਿ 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 ਕਿਹਨੂੰ ਦਿਖਾਉਣਾ ਹੈ ਕਿਹਨੂੰ ਨਹੀਂ ਦਿਖਾਉਣਾ ਸਾਡੇ ਕਲਚਰ ਨੂੰ ਸਭਿਆਚਾਰ ਨੂੰ ਉਹ ਸਮਝਦਾ ਕੱਖ ਨਹੀਂ ਆਪੀਆਂ ਆ ਪੰਜਾਬ ਦੀ ਸੀ ਆ ਮਹਾਰਾਸ਼ਟਰ ਦੀ ਹੈ ਆ ਵੀ ਤਾਂ ਕਲਚਰ ਹੀ ਆ ਉਹਨਾਂ ਦਾ ਆ ਗੋਆ ਦੀ ਹੈ ਆ ਵੀ ਤਾਂ ਕਲਚਰ ਹੀ ਉਹਨਾਂ ਦਾ ਆ ਉੱਤਰ ਪ੍ਰਦੇਸ਼ ਦੀ ਹੈ ਆ ਵੀ ਤਾਂ ਕਲਚਰ ਹੀ ਉਹਨਾਂ ਦਾ ਸਾਡੇ ਚ ਕੱਢ ਕੋਲੇ ਕੀ ਘਟ ਹੈ ਜੀ ਜੇ ਉਹਨਾਂ ਦਾ ਕਲਚਰ ਦਿਖਾ ਸਕਦੇ ਹੋ ਤੁਸੀਂ ਦੋ ਜਗ੍ਹਾ ਝਾਕੀਆਂ ਦਿਖਾਓਗੇ ਦਿੱਲੀ ਪੰਜਾਬ ਆਉਣ ਦੇ ਵਾਰ ਤੇ ਕੇ ਚਾਕੀਆਂ ਦੇਖ ਕੇ ਕਵਰੇਜ ਕਰਕੇ ਬੰਦਾ ਰਾਮ ਰਾਮ ਨੰਦਿਆ ਆਪ ਗੱਟ ਵਾਲਾ ਟਾਊਨ ਪਲਾਸ ਦਾ ਜਿਹੜਾ ਰੇਟ ਵੱਧ ਗਿਆ ਔਰ ਲੋਕ ਕਿਤੇ ਨਾ ਕਿਤੇ ਪਰੇਸ਼ਾਨ ਨੇ ਸੈਂਟਰ ਦਾ ਜੀ ਇਹ ਮਸੀਂ ਗੜਕਰੀ ਸਾਹਿਬ ਕੋਲ ਗੱਲ ਕਹੀ ਹੈ ਕਿ ਜੀ ਇਹ ਮੈਂ ਤਾਂ ਬੰਦ ਕਰ ਰਹੇ ਆ ਪੰਜਾਬ ਜ ਜਿੰਨੇ ਮੈਕਸਿਮ ਮੈਂ ਤਾਂ 12 ਬੰਦ ਕਰਤੇ ਜੀ ਟੋਲ ਪਲਾਜ਼ੇ ਮੇਰੇ ਥੋੜਾ ਜਾਂ ਅੰਡਰ ਆ ਜਾਏ ਬਸ ਮੈਂ ਇਹਦਾ ਚੈੱਕ ਕਰ ਰਹੇ ਆ ਕਿਉਂਕਿ ਇਹ ਐਨ ਐਚ ਆਈ ਵਾਲੇ ਕੋਈ ਵੀ ਇਧ ਵਿੱਚ ਬਰੀਚਿੰਗ ਆ ਗਈ ਕੀਤੀ ਹੋਊਗੀ ਕੋਈ ਨਾ ਕੋਈ ਤਾਂ ਐਗਰੀਮੈਂਟ ਚ ਬਰੀਚਿੰਗ ਤਾਂ ਮੈਂ ਸੈਂਟਰ ਨੂੰ ਇੱਕ ਚਿੱਠੀ ਲਿਖ ਕੇ ਉਸ ਤੋਂ ਬਾਅਦ ਆਪਾਂ ਜੁਲੀ ਬਿਸਤਰਾ ਚ ਕਾ ਦੇਣਾ ਸਾਹਿਬ ਸਾਹਿਬ ਆਪਣੇ ਮੋੜਾ ਤਾਂ ਪਿਛਲੀ ਵਾਰ ਅਭੀ ਨੋਟੀਫਿਕੇਸ਼ਨ ਨਹੀਂ ਆਈ ਹੋਊਗੀ ਜਲਦੀ ਹੋਜੂਗੀ ਜੀ ਹਰੇਕ ਦੇ ਕਰੇ ਮੀਟਰ ਲੱਗੂਗਾ ਭਾਵੇਂ ਕਲੋਨੀ ਲੀਗਲ ਹੈ ਇਲੀਗਲ ਹੈ ਭਾਵੇਂ ਉਹ ਘਰ 20 ਫੁੱਟ ਦਾ 50 ਫੁੱਟ ਉਥੇ ਬੱਚੇ ਜਿਹੜੇ ਨੇ ਉਹਨਾਂ ਨੂੰ ਦੀਵੇ 'ਚ ਜਾਂ ਲਾਲ ਟੈਂਚ 'ਚ ਨਹੀਂ ਉਹਨਾਂ ਨੂੰ ਬਿਜਲੀ ਦੇ ਵਿੱਚ ਪੜਨ ਦਾ ਮੌਕਾ ਮਿਲੂਗਾ ਅਸੀਂ ਉਹ ਸਰਕਾਰਾਂ ਨਾਲ ਉਹ ਬਾਅਦ ਲੀਗਲ ਇਲੀਗਲ ਬਾਅਦ 'ਚ ਲੜ ਲਾਂਗੇ ਜੀ ਪਰ ਕਿਰਾਂ ਹਰ ਘਰ ਦੇ ਵਿੱਚ ਬਿਜਲੀ ਪਹੁੰਚਾਵਾਂਗੇ